ਗੁਰੂ ਕੀ ਵਡਾਲੀ ਦੇ ਕਿਹੜੇ ਆ? ਇੱਧਰ ਆਇਓ ਮਾੜਾ ਜਿਹਾ ਅੱਗੇ। ਕੀ ਨਾਂ ਆਪਣਾ?
ਮੇਰਾ ਹਰਮਨ।
ਤੁਹਾਡਾ?
ਜਥੇਦਾਰ ਸਾਹਿਬ ਪੁੱਜੇ ਹੋਏ ਨੇ ਮੇਰੇ ਵੀਰੋ, ਬੜੇ ਸਤਿਕਾਰਯੋਗ ਨੇ।
ਤੁਹਾਡਾ? ਗੁਰੂ ਕੀ ਵਡਾਲੀ ਕੀ ਹੋਇਆ ਹੈ?
ਛੇਵੇਂ ਪਾਤਸ਼ਾਹ ਦਾ ਜਨਮ ਹੋਇਆ।
ਅੱਛਾ, ਅੱਛਾ, ਅੱਛਾ। ਕਿੰਨੇ ਤੁਹਾਡੇ ਪਿੰਡ ਦੇ ਕਿੰਨੇ ਮੁੰਡੇ ਆਏ ਖੇਡਣ?
11-12 ਜਣੇ।
ਕੈਪਟਨ ਸਾਹਿਬ ਕਹਾਂ ਹੋ।
ਆ ਜਾਓ ਮਹਾਰਾਜ, ਆ ਜਾਓ।
ਅੱਛਾ, ਅੱਛਾ। ਤੁਸੀਂ ਵੀ ਉੱਥੋਂ ਦੇ ਹੋ? ਤੁਸੀਂ ਇੱਧਰ ਆਓ। ਤੁਹਾਡਾ ਕੀ ਨਾਂ?
ਅਭਿਰਾਜ ਕੰਵਲ ਸਿੰਘ।
ਹੈਂ?
ਅਭਿਰਾਜ ਕੰਵਲ ਸਿੰਘ।
ਸ਼ਾਬਾਸ਼। ਵੇਖੋ, ਆਪਾਂ ਮਾਝੇ ਦੇ ਆ ਤੇ ਕੇਸ ਤੇ ਰੱਖੋ, ਮੈਨੂੰ ਤਾਂ ਐਂ ਲੱਗਣ ਡਿਆ ਮੈਂ ਕਿਤੇ ਹੋਰ ਹੀ ਆ ਗਿਆ। ਇੰਨੇ ਆਪਣੇ ਕਾਫੀ ਮੈਨੂੰ ਲੱਗਦਾ ਵੀ ਗੜਬੜ ਹੀ ਆ, ਹਨਾ? ਕਦੋਂ ਕਦੇ ਕਟਾਏ ਹੋਏ ਕੇਸ? ਸ਼ੁਰੂ ਤੋਂ ਹੀ? ਤੁਸੀਂ ਕੀ ਬੈਟਿੰਗ ਕਰਦੇ ਹੋ? ਸ਼ਾਬਾਸ਼। ਹੋਰ ਕਿਹੜਾ ਪਿੰਡ ਆ? ਚੀਚੇ ਵਾਲੇ ਕਿਹੜੇ ਆ? ਚੀਚੇ ਵਾਲੇ ਆਇਓ ਮਾੜਾ ਜਿਹਾ। ਚੀਚੇ ਭਗਨੇ ਦਾ ਤੇ ਇੱਕ ਬੰਦਾ ਬੜਾ ਮਸ਼ਹੂਰ ਹੋਇਆ, ਬਾਬਾ ਸੋਹਣ ਸਿੰਘ। ਉਹ ਤੋਂ ਪਹਿਲਾਂ ਵੀ ਇੱਕ ਮਹਾਂਪੁਰਸ਼ ਹੋਏ ਆ, ਬਾਬਾ ਨੋਧ ਸਿੰਘ। ਤੁਹਾਡੇ ਪਿੰਡ 'ਚ ਟੀਮ 'ਚ ਹੈ ਕੋਈ ਮੁੰਡਾ ਸਰਦਾਰ? ਇਹ ਵੀ ਟੋਪੀ ਪਾਈ ਫਿਰਦਾ। ਚਲੋ ਵਧੀਆ, ਤੁਸੀਂ ਖੇਡ ਰਹੇ ਹੋ, ਮਨ ਪਰਚਾਵਾ ਕਰ ਰਹੇ ਹੋ। ਚੜ੍ਹਦੀ ਕਲਾ 'ਚ ਰਹਿਣਾ ਆਪਾਂ, ਗੁਰੂ ਦੀ ਬਾਣੀ ਦਾ ਪਾਠ ਕਰਨਾ। ਔਖੇ ਹੋਣ ਹਾਲਾਤ, ਸੌਖੇ ਹੋਣ, ਆਪਾਂ ਨੂੰ ਆਸਰਾ ਕਿਹਦਾ ਵਾ? ਗੁਰੂ ਪਾਤਸ਼ਾਹ ਦਾ। ਤੇ ਇੱਕ ਦੂਜੇ ਦੀ ਮਦਦ ਕਰਨੀ ਆ, ਦੁੱਖ ਦੇ ਵਿੱਚ ਆਪਾਂ ਹਰ ਇੱਕ ਦਾ ਸਾਥ ਦੇਣਾ, ਮਿਲ ਜੁਲ ਕੇ ਰਹਿਣਾ। ਬਾਕੀ ਆ ਜਿੰਨੇ ਆਪਣੇ ਮੁੰਡੇ ਸਿੱਖਾਂ ਦੇ ਆ, ਇਹ ਕੇਸ ਰੱਖੋ। ਆ ਬਾਹਲੇ ਮੋਨੇ ਇੱਥੇ ਤੇ ਮੈਂ ਕਮਾਲ ਹੋ ਗਈ ਵੇਖਣ ਡਿਆ। ਸਰਦਾਰ ਕਿੰਨੇ ਭਲਾ ਹੱਥ ਖੜੇ ਕਰੇ ਹੋਏ ਤੇ ਟੋਟਲ ਚ?
ਸਾਰੇ ਹੀ ਸਰਦਾਰ ਆ ਜੀ।
ਨਹੀਂ ਨਹੀਂ, ਵੈਸੇ ਸਾਬਤ ਸੂਰਤ। ਤੁਸੀਂ ਸਰਦਾਰ ਜੀ ਖਿਡਾਉਂਦੇ ਹੋ?
ਤੂੰ ਕਰ ਤੂੰ।
ਆ ਜਾਓ, ਇੱਧਰ ਆ ਜਾਓ। ਅੱਛਾ, ਬੱਚੀ ਪਿੰਡ। ਤੁਸੀਂ ਕੋਚ ਹੋ?
ਨਹੀਂ ਜੀ, ਖਿਡਾਰੀ ਹਾਂ ਜੀ ਮੈਂ ਵੀ।
ਤੁਸੀਂ ਕਿੰਨੀ ਉਮਰ ਆ?
ਮੇਰੀ ਹੋ ਗਈ ਜੀ 34 ਸਾਲ।
ਅੱਛਾ ਅੱਛਾ, ਕੀ ਖੇਡਦੇ ਤੁਸੀਂ?
ਕ੍ਰਿਕਟ ਹੀ ਖੇਡਦੇ।
ਨਹੀਂ, ਬੈਟ ਕਿ ਬੋਲਿੰਗ?
ਆਲ ਰਾਊਂਡਰ।
ਅੱਛਾ ਅੱਛਾ, ਠੀਕ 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 ਹੈ, ਵਧੀਆ ਵਧੀਆ।
ਕੁਲਦੀਪ ਨੂੰ ਕਰਗਾ।
ਹੋਰ ਕਿਹੜਾ ਮੁੰਡਾ ਹੈਗਾ ਸਰਦਾਰ?
ਹਾਂਜੀ ਆਓ।
ਇੱਕ ਆਹ ਵਾ ਆਪਣੇ ਪੰਨੇ ਵੀਰ ਆਓਗੇ।
ਇਹ ਜਥੇਦਾਰ ਜੀ ਭਈਆ ਸਾਡਾ ਤੇ ਸਭ ਸੂਰਤ ਹੋ ਗਿਆ ਪਰਿਵਾਰ ਹੁਣ ਇਹ ਸਰਦਾਰ ਆ ਤੇ ਸਾਡੇ ਆਪਣੇ ਮੁੰਡੇ ਭਈਏ ਲੱਗਦੇ।
ਅੱਛਾ, ਚਲੋ ਹੁਣ ਨਾ ਨਾ ਭਈਆ ਕੋਈ ਨਾ। ਇਹ ਨਾ ਵਾ।
ਕੁਲਦੀਪ ਸਿੰਘ ਬੋਲ ਕੁਲਦੀਪ।
ਇਹ ਆਪਣੇ ਨੇਸ਼ਤੇ ਤੋਂ ਵੀਰ ਜੀ, ਪੱਕਾ ਪਿੰਡ ਨੇਸ਼ਤਾ ਨਹੀਂ ਆਪਣਾ।
ਆਓ ਤੁਸੀਂ ਆਓ ਸਰਦਾਰ ਜੀ। ਅੱਛਾ ਅੱਛਾ, ਕੀ ਨਾਂ ਸਰਦਾਰ ਜੀ? ਧਰਮਵੀਰ ਸਿੰਘ। ਕਿਹੜਾ ਪਿੰਡ? ਬੱਚੀ ਪਿੰਡ। ਤੁਹਾਡਾ ਸਰਦਾਰ ਜੀ?
ਮੇਰਾ ਨਾਮ ਪਰਮਜੀਤ ਸਿੰਘ।
ਤੁਸੀਂ ਵੀ ਖੇਡਦੇ ਹੋ?
ਹਾਂਜੀ, ਮੈਂ ਖੇਡ ਚੁੱਕੇ ਹਾਂ ਬਸ, ਬਾਕੀ ਇਹ ਬੱਚਿਆਂ ਨੂੰ ਲੈ ਕੇ
ਇਹਨਾਂ ਦਾ
ਕਿੰਨੀ ਉਮਰ ਆ?
ਚੱਲੀਦਾ। ਇਸ ਟਾਈਮ 46 ਦੇ ਲਗਭਗ 46 ਸਾਲ।
ਅੱਛਾ ਅੱਛਾ, ਚਲੋ ਖੇਡਣਾ ਜ਼ਰੂਰੀ ਹੁੰਦਾ ਵੀ ਬੰਦਾ ਨਾ ਮਾਨਸਿਕ ਤੌਰ ਤੇ ਤਕੜਾ ਰਹਿੰਦਾ।
ਇਹਨਾਂ ਦਾ ਬੇਟਾ ਖੇਡਦਾ ਅਕੈਡਮੀ।
ਇਹ ਜਿਹੜੇ ਵੀ ਉਪਰਾਲਾ ਕਰ ਰਹੇ ਆ, ਬਹੁਤ ਵਧੀਆ ਗੱਲ ਆ, ਉਹਨਾਂ ਦਾ ਸਹਿਯੋਗ ਵੀ ਆਪਾਂ ਕਰਨਾ। ਨਸ਼ਿਆਂ ਤੋਂ ਬਚਣਾ, ਨਸ਼ੇ ਵਾਲੇ ਦੇ ਆਪਾਂ ਕੋਲ ਨਹੀਂ ਬਹਿਣਾ, ਕੋਲ ਨਹੀਂ ਰਹਿਣਾ।
ਜੇ ਕੋਈ ਵੇਚਦਾ ਵਾ ਤੇ ਉਹਦਾ ਬਾਈਕਾਟ ਕਰਨਾ ਆਪਾਂ। ਇਦਾਂ ਹੀ ਚੜ੍ਹਦੀ ਕਲਾ 'ਚ ਰਹੋ। ਜਿਹੜੇ ਮੋਨੇ ਆ ਸਾਬਤ ਸੂਰਤ, ਉਹ ਪੱਗਾਂ ਬੰਨਿਆ ਕਰੋ, ਸਰਦਾਰ ਬਣੀਏ ਆਪਾਂ। ਵਧੀਆ ਤੁਸੀਂ ਲੱਗੇ ਹੋਏ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੇ ਹਾਲਾਤ ਬਣੇ ਹੋਏ ਆ ਔਰ ਸੰਗਤਾਂ ਨੂੰ ਤੁਸੀਂ ਕੀ ਅਪੀਲ ਕਰਦੇ ਹੋ?
ਅਨੀ ਲੋਗੋ ਸਹੀ ਫੜ ਯਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਇੱਕ ਦੁਆਰਾ ਕਰਦੇ ਸੀ, ਸਾਰੇ ਆ ਗਏ। ਆਜੋ ਯਾਰ, ਆਜੋ।
ਹਾਲ
ਹਾਂਜੀ ਸਿੰਘ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ।
ਲੋਗੋ ਸਹੀ ਫੜ ਨਹੀਂ ਹੈ, ਮੂੰਹ ਤੋਂ ਥੱਲੇ ਕਰ।
ਜੀ ਕੀ ਫਤਿਹ। ਮੈਂ ਤੇ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦਾ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੈ ਤਿਤੈ ਲੇਹੁ ਉਬਾਰ।
ਕਿੱਥੇ ਗਈ? ਬਸ।
ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਹ ਜੋ ਦੱਖਣ ਏਸ਼ੀਆ ਦਾ ਪੂਰਾ ਖਿੱਤਾ ਵਾ, ਇੱਥੇ ਸੁੱਖ ਸ਼ਾਂਤੀ ਹੋਵੇ ਤੇ ਜੋ ਵੀ ਹਾਲਾਤ ਬਣੇ ਨੇ, ਇਹ ਹਾਲਾਤ ਜਿਹੜੇ ਨੇ ਦੁਬਾਰਾ ਤੋਂ ਸਾਜ਼ਗਾਰ ਹੋਣ। ਮੈਂ ਪਿੱਛੇ ਧਨੋਏ ਪਿੰਡ ਗਿਆ ਵਾਂ, ਅਟਾਰੀ ਗਿਆ ਮੈਂ, ਉੱਥੇ ਸੰਗਤਾਂ ਨੂੰ ਜਾਂ ਕੁਝ ਗੁਰਦੁਆਰੇ ਸਾਹਿਬ ਦੇ ਵਿੱਚ ਹੋ ਕੇ ਆਇਆ। ਗੁਰਦੁਆਰਾ ਸਾਹਿਬ ਖੁੱਲ੍ਹੇ ਨੇ ਔਰ ਉੱਥੋਂ ਦੀ ਸੰਗਤ ਚੜ੍ਹਦੀ ਕਲਾ 'ਚ ਆ ਔਰ SGPC ਵੱਲੋਂ ਵੀ ਇਹ ਉਪਰਾਲੇ ਨੇ ਵੀ ਕਿਸੇ ਵੀ ਤਰੀਕੇ ਦੀ ਕੋਈ ਮਦਦ ਦੀ ਲੋੜ ਹੋਊਗੀ ਤੇ ਉਹ ਕੀਤੀ ਜਾਊਗੀ, ਲੰਗਰਾਂ ਤੱਕ ਦਾ ਪ੍ਰਬੰਧ। ਬਾਕੀ ਜ਼ਿਆਦਾ ਰੌਲਾ ਉੱਪਰ ਹੈ, ਪਰ ਜਿਹੜੇ ਮੈਂ ਹੁਣ ਪਿੰਡਾਂ ਦੇ ਵਿੱਚ ਗਿਆ ਵਾਂ, ਉੱਥੇ ਠੀਕ ਨੇ ਹਾਲਾਤ, ਲੋਕ ਚੜ੍ਹਦੀ ਕਲਾ 'ਚ ਨੇ, ਪਾਠ ਕਰ ਰਹੇ ਨੇ।
ਹਾਂਜੀ।
ਤੇ ਮੈਂ ਤੇ ਸਾਰੀ ਸੰਗਤ ਨੂੰ ਇਹੋ ਹੀ ਬੇਨਤੀ ਕਰਦਾ ਭਈ ਆਪਾਂ ਸਾਰੇ ਗੁਰਬਾਣੀ ਦਾ ਪਾਠ ਕਰੀਏ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਏ, ਤਾਂ ਕਿ ਸਾਰੇ ਲੋਕ ਜਿਹੜੇ ਆ ਉਹ ਸੁੱਖ ਸ਼ਾਂਤੀ ਦੇ ਨਾਲ ਰਹਿਣ ਤੇ ਚੜ੍ਹਦੀ ਕਲਾ ਦੇ
ਸਿੰਘ
ਤੂੰ ਐਂ ਪਿੱਛੇ ਸਿੱਧੀ
ਵਿੱਚ ਰਹਿਣ।
ਸਾਹਿਬ, ਜਿਹੜੀ ਅੱਜ ਗੁਰੂ ਸਾਹਿਬ ਦੇ ਸਰੂਪ ਲਿਜਾਣ ਦੀ ਸੇਵਾ ਸ਼ੁਰੂ ਕੀਤੀ ਗਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਕਰ ਨਹੀਂ, ਫੋਨ ਛੱਡ ਦੇ ਯਾਰ।
ਦੇਖੋ, ਇਹ ਕੁਛ ਪਿੰਡ ਉਹ ਨੇ ਜਿਹੜੇ ਬਿਲਕੁਲ ਹੀ ਬਾਰਡਰ ਲਾਈਨ ਦੇ ਉੱਪਰ ਨੇ ਔਰ ਉੱਥੋਂ ਦੀਆਂ ਸੰਗਤਾਂ ਨੇ ਪਹੁੰਚ ਕੀਤੀ ਸੀ ਭਈ ਜੇ ਕੋਈ ਹੋਇਆ, ਪਰ ਇਹ ਬਹੁਤ ਦੋ ਤਿੰਨ ਗੁਰਦੁਆਰਾ ਸਾਹਿਬ ਹੀ ਨੇ, ਬਾਕੀ ਬਾਰਡਰ ਦੇ ਬਹੁਤੇ ਗੁਰਦੁਆਰਾ ਸਾਹਿਬ ਖੁੱਲ੍ਹੇ ਨੇ। ਇਹ ਵੀ ਗੁਰਦੁਆਰਾ ਸਾਹਿਬ ਖੁੱਲ੍ਹਾ ਆ ਔਰ ਸੰਗਤ ਵੀ ਚੜ੍ਹਦੀ ਕਲਾ 'ਚ ਆ, ਇੱਥੋਂ ਦੇ ਲੋਕ ਵੀ ਸਾਰੇ ਚੜ੍ਹਦੀ ਕਲਾ 'ਚ ਆ। ਮੈਂ ਇਹ ਸਾਰੇ ਲੋਕਾਂ ਦੇ ਲਈ, ਸੰਗਤ ਦੇ ਲਈ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖਣ। ਅਸੀਂ ਸਾਰੇ ਹੀ ਜਾਣੇ ਅਕਾਲ ਪੁਰਖ ਅੱਗੇ ਅਰਦਾਸ ਕਰੀਏ ਤਾਂ ਕਿ ਇਹ ਪੂਰੇ ਦੱਖਣ ਏਸ਼ੀਆ ਖਿੱਤੇ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਵੇ, ਸਾਡੇ ਸਾਰੇ ਲੋਕ ਜਿਹੜੇ ਨੇ ਉਹ ਚੜ੍ਹਦੀ ਕਲਾ 'ਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਕੀ ਵਡਾਲੀ ਦੇ ਕਿਹੜੇ ਆ? ਇੱਧਰ ਆਇਓ ਮਾੜਾ ਜਿਹਾ ਕੇ। ਕੀ ਨਾਂ ਆਪਣਾ?
ਮੇਰਾ ਹਰਮਨ।
ਤੁਹਾਡਾ?
ਸੰਦੀਪ ਸਿੰਘ।
ਤੁਹਾਡਾ?
ਨਿਸ਼ਾਨਦੀਪ
ਗੁਰੂ ਕੀ ਵਡਾਲੀ ਕੀ ਹੋਇਆ ਹੈ?
ਛੇਵੇਂ ਪਾਤਸ਼ਾਹ ਦਾ ਜਨਮ ਹੋਇਆ।
ਅੱਛਾ, ਅੱਛਾ, ਅੱਛਾ। ਕਿੰਨੇ ਤੁਹਾਡੇ ਪਿੰਡ ਦੇ ਕਿੰਨੇ ਮੁੰਡੇ ਆਏ ਖੇਡਣ?
11-12 ਜਣੇ।
ਕੈਪਟਨ ਸਾਹਿਬ ਕਹਾਂ ਹੋ।
ਆ ਜਾਓ ਮਹਾਰਾਜ, ਆ ਜਾਓ। ਅੱਛਾ, ਅੱਛਾ। ਤੁਸੀਂ ਵੀ ਉੱਥੋਂ ਦੇ ਹੋ? ਤੁਸੀਂ ਇੱਧਰ ਆਓ। ਤੁਹਾਡਾ ਕੀ ਨਾਂ?
ਅਭਿਰਾਜ ਕੰਵਲ ਸਿੰਘ।
ਹੈਂ?
ਅਭਿਰਾਜ ਕੰਵਲ ਸਿੰਘ।
ਸ਼ਾਬਾਸ਼। ਵੇਖੋ, ਆਪਾਂ ਮਾਝੇ ਦੇ ਆ ਤੇ ਕੇਸ ਤੇ ਰੱਖੋ, ਮੈਨੂੰ ਤਾਂ ਐਂ ਲੱਗਣ ਡਿਆ ਮੈਂ ਕਿਤੇ ਹੋਰ ਹੀ ਆ ਗਿਆ। ਇੰਨੇ ਆਪਣੇ ਕਾਫੀ ਮੈਨੂੰ ਲੱਗਦਾ ਵੀ ਗੜਬੜ ਹੀ ਆ, ਹਨਾ? ਕਦੋਂ ਕਦੇ ਕਟਾਏ ਹੋਏ ਕੇਸ? ਸ਼ੁਰੂ ਤੋਂ ਹੀ। ਤੁਸੀਂ ਕੀ ਬੈਟਿੰਗ ਕਰਦੇ ਹੋ? ਸ਼ਾਬਾਸ਼।
ਹੋਰ ਕਿਹੜਾ ਪਿੰਡ ਆ? ਚੀਚੇ ਵਾਲੇ ਕਿਹੜੇ ਆ? ਚੀਚੇ ਵਾਲੇ ਆਇਓ ਮਾੜਾ ਜਿਹਾ। ਚੀਚੇ ਭਗਨੇ ਦਾ ਤੇ ਇੱਕ ਬੰਦਾ ਬੜਾ ਮਸ਼ਹੂਰ ਹੋਇਆ, ਬਾਬਾ ਸੋਹਣ ਸਿੰਘ। ਉਹ ਤੋਂ ਪਹਿਲਾਂ ਵੀ ਇੱਕ ਮਹਾਂਪੁਰਸ਼ ਹੋਇਆ, ਬਾਬਾ ਨੋਧ ਸਿੰਘ। ਤੁਹਾਡੇ ਪਿੰਡ 'ਚ ਟੀਮ 'ਚ ਹੈ ਕੋਈ ਮੁੰਡਾ ਸਰਦਾਰ? ਇਹ ਵੀ ਟੋਪੀ ਪਾਈ ਫਿਰਦਾ। ਚਲੋ ਵਧੀਆ, ਤੁਸੀਂ ਖੇਡ ਰਹੇ ਹੋ, ਮਨ ਪਰਚਾਵਾ ਕਰ ਰਹੇ ਹੋ। ਚੜ੍ਹਦੀ ਕਲਾ 'ਚ ਰਹਿਣਾ ਆਪਾਂ, ਗੁਰੂ ਦੀ ਬਾਣੀ ਦਾ ਪਾਠ ਕਰਨਾ। ਔਖੇ ਹੋਣ ਹਾਲਾਤ, ਸੌਖੇ ਹੋਣ, ਆਪਾਂ ਨੂੰ ਆਸਰਾ ਕਿਹਦਾ ਵਾ? ਗੁਰੂ ਪਾਤਸ਼ਾਹ ਦਾ। ਤੇ ਇੱਕ ਦੂਜੇ ਦੀ ਮਦਦ ਕਰਨੀ ਆ। ਦੁੱਖ ਦੇ ਵਿੱਚ ਆਪਾਂ ਹਰੇਕ ਦਾ ਸਾਥ ਦੇਣਾ, ਮਿਲ ਜੁਲ ਕੇ ਰਹਿਣਾ। ਬਾਕੀ ਆ ਜਿੰਨੇ ਆਪਣੇ ਮੁੰਡੇ ਸਿੱਖਾਂ ਦੇ ਆ, ਇਹ ਕੇਸ ਰੱਖੋ। ਆ ਬਾਹਲੇ ਮੋਨੇ ਇੱਥੇ ਤੇ ਮੈਂ ਕਮਾਲ ਹੋ ਗਈ ਵੇਖਣ ਡਿਆ। ਸਰਦਾਰ ਕਿੰਨੇ ਭਲਾ ਹੱਥ ਖੜੇ ਕਰੇ ਹੋਏ ਤੇ ਟੋਟਲ ਚ?
ਸਾਰੇ ਹੀ ਸਰਦਾਰ ਹੈ ਜੀ।
ਨਹੀਂ ਨਹੀਂ, ਵੈਸੇ ਸਾਬਤ ਸੂਰਤ ਤੁਸੀਂ ਸਰਦਾਰ ਜੀ ਖਿਡਾਉਨੇ ਹੋ?
ਤੂੰ ਕਰ ਤੂੰ।
ਆ ਜਾਓ ਇੱਧਰ ਆ ਜਾਓ। ਅੱਛਾ, ਬੱਚੀ ਪਿੰਡ।
ਖਾਲਸਾ ਵਾਹਿਗੁਰੂ ਜੀ।
ਤੁਸੀਂ ਕੋਚ ਹੋ?
ਨਹੀਂ ਜੀ, ਖਿਡਾਰੀ ਹਾਂ ਜੀ ਮੈਂ ਵੀ।
ਤੁਸੀਂ ਕਿੰਨੀ ਉਮਰ ਆ?
ਮੇਰੀ ਹੋ ਗਈ ਜੀ 34 ਸਾਲ।
ਅੱਛਾ ਅੱਛਾ, ਕੀ ਖੇਡਦੇ ਤੁਸੀਂ?
ਕ੍ਰਿਕਟ ਹੀ ਖੇਡਦੇ।
ਨਹੀਂ, ਬੈਟ ਕਿ ਬੋਲਿੰਗ?
ਆਲ ਰਾਊਂਡਰ, ਬੈਟਿੰਗ।
ਅੱਛਾ ਅੱਛਾ, ਠੀਕ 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 ਹੈ, ਵਧੀਆ ਵਧੀਆ।
ਕੁਲਦੀਪ ਨੂੰ ਕਰਗਾ।
ਹੋਰ ਕਿਹੜਾ ਮੁੰਡਾ ਹੈਗਾ ਸਰਦਾਰ?
ਆ ਓਏ।
ਇੱਕ ਆਹ ਵਾ ਆਪਣੇ ਪੰਨੇ ਵੀਰ ਆਓਗੇ।
ਇਹ ਜਥੇਦਾਰ ਜੀ ਭਈਆ ਸਾਡਾ।
ਅੱਛਾ, ਚਲੋ ਹੁਣ ਨਾ ਨਾ ਭਈਆ ਕਹੋ ਇਹਨੂੰ।
ਤੇ ਸਭ ਸੂਰਤ ਹੋ ਗਿਆ ਪਰਿਵਾਰ ਦਾ। ਹੁਣ ਇਹ ਸਰਦਾਰ ਆ ਤੇ ਸਾਡੇ ਆਪਣੇ ਬੰਦੇ ਭਈਆ ਲੱਗਦੇ।
ਇਹ ਨਾ ਵਾ।
ਕੁਲਦੀਪ ਸਿੰਘ ਬੋਲ। ਕੁਲਦੀਪ।
ਇਹ ਆਪਣੇ ਨੇਸ਼ਤੇ ਤੋਂ ਵੀਰ ਜੀ, ਪੱਕਾ ਪਿੰਡ ਨੇਸ਼ਤਾ ਨਹੀਂ ਆਪਣਾ।
ਆਓ ਤੁਸੀਂ ਆਓ ਸਰਦਾਰ ਜੀ। ਅੱਛਾ ਅੱਛਾ, ਕੀ ਨਾਂ ਸਰਦਾਰ ਜੀ? ਧਰਮਵੀਰ ਸਿੰਘ। ਕਿਹੜਾ ਪਿੰਡ? ਬੱਚੀ ਪਿੰਡ। ਤੁਹਾਡਾ ਸਰਦਾਰ ਜੀ?
ਮੇਰਾ ਨਾਮ ਪਰਮਜੀਤ ਸਿੰਘ, ਪਿੰਡ ਨੇਸ਼ਤਾ।
ਤੁਸੀਂ ਵੀ ਖੇਡਦੇ ਹੋ?
ਹਾਂਜੀ, ਇਹ ਖੇਡ ਚੁੱਕੇ ਹਾਂ ਬਸ, ਬਾਕੀ ਇਹ ਬੱਚਿਆਂ ਨੂੰ ਲੈ ਕੇ
ਇਹਨਾਂ ਦਾ
ਕਿੰਨੀ ਉਮਰ ਆ?
ਚੱਲੀਦਾ। ਇਸ ਟਾਈਮ 46 ਦੇ ਲਗਭਗ 46 ਸਾਲ।
ਅੱਛਾ ਅੱਛਾ, ਚਲੋ ਖੇਡਣਾ ਜ਼ਰੂਰੀ ਹੁੰਦਾ ਵੀ ਬੰਦਾ ਨਾ ਮਾਨਸਿਕ ਤੌਰ ਤੇ ਤਕੜਾ ਰਹਿੰਦਾ।
ਇਹਨਾਂ ਦਾ ਬੇਟਾ ਖੇਡਦਾ ਅਕੈਡਮੀ।
ਇਹ ਜਿਹੜੇ ਵੀ ਉਪਰਾਲਾ ਕਰ ਰਹੇ ਬਹੁਤ ਵਧੀਆ ਗੱਲ ਆ, ਉਹਨਾਂ ਦਾ ਸਹਿਯੋਗ ਵੀ ਆਪਾਂ ਕਰਨਾ। ਨਸ਼ਿਆਂ ਤੋਂ ਬਚਣਾ, ਨਸ਼ੇ ਵਾਲੇ ਦੇ ਆਪਾਂ ਕੋਲ ਨਹੀਂ ਬਹਿਣਾ, ਕੋਲ ਨਹੀਂ ਰਹਿਣਾ। ਜੇ ਕੋਈ ਵੇਚਦਾ ਵਾ ਤੇ ਉਹਦਾ ਬਾਈਕਾਟ ਕਰਨਾ ਆਪਾਂ। ਇਦਾਂ ਹੀ ਚੜ੍ਹਦੀ ਕਲਾ 'ਚ ਰਹੋ। ਜਿਹੜੇ ਮੋਨੇ ਆ ਸਾਬਤ ਸੂਰਤ, ਉਹ ਪੱਗਾਂ ਬੰਨਿਆ ਕਰੋ, ਸਰਦਾਰ ਬਣ ਗਏ ਆਪਾਂ। ਵਧੀਆ ਤੁਸੀਂ ਲੱਗੇ ਹੋਏ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੇ ਹਾਲਾਤ ਬਣੇ ਹੋਏ ਆ ਔਰ ਸੰਗਤਾਂ ਨੂੰ ਤੁਸੀਂ ਕੀ ਅਪੀਲ ਕਰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਇੱਕ ਮਿੰਟ ਦੁਬਾਰਾ ਕਰਦੇ ਸੀ, ਸਾਰੇ ਆ ਗਏ। ਆ ਜਾਓ ਯਾਰ, ਆ ਜਾਓ।
ਹਾਲ
ਹਾਂਜੀ ਹਾਂਜੀ, ਸਿੰਘ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ।
ਸਹੀ ਫੜ ਨਹੀਂ ਹੈ, ਮੂੰਹ ਤੋਂ ਥੱਲੇ ਕਰ।
ਜੀ ਕੀ ਫਤਿਹ। ਮੈਂ ਤੇ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦਾ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੈ ਤਿਤੈ ਲੇਹੁ ਉਬਾਰ।
ਬਸ।
ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਹ ਜੋ ਦੱਖਣ ਏਸ਼ੀਆ ਦਾ ਪੂਰਾ ਖਿੱਤਾ ਵਾ, ਇੱਥੇ ਸੁੱਖ ਸ਼ਾਂਤੀ ਹੋਵੇ ਤੇ ਜੋ ਵੀ ਹਾਲਾਤ ਬਣੇ ਨੇ, ਇਹ ਹਾਲਾਤ ਜਿਹੜੇ ਨੇ ਦੁਬਾਰਾ ਤੋਂ ਸਾਜ਼ਗਾਰ ਹੋਣ। ਮੈਂ ਪਿੱਛੇ ਧਨੋਏ ਪਿੰਡ ਗਿਆ ਵਾਂ, ਅਟਾਰੀ ਗਿਆ ਮੈਂ, ਉੱਥੇ ਸੰਗਤਾਂ ਨੂੰ ਜਾਂ ਕੁਛ ਗੁਰਦੁਆਰੇ ਸਾਹਿਬ ਦੇ ਵਿੱਚ ਹੋ ਕੇ ਆਇਆ। ਗੁਰਦੁਆਰਾ ਸਾਹਿਬ ਖੁੱਲ੍ਹੇ ਨੇ ਔਰ ਉੱਥੋਂ ਦੀ ਸੰਗਤ ਚੜ੍ਹਦੀ ਕਲਾ 'ਚ ਆ ਔਰ SGPC ਵੱਲੋਂ ਵੀ ਇਹ ਉਪਰਾਲੇ ਨੇ ਵੀ ਕਿਸੇ ਵੀ ਤਰੀਕੇ ਦੀ ਕੋਈ ਮਦਦ ਦੀ ਲੋੜ ਹੋਊਗੀ ਤੇ ਉਹ ਕੀਤੀ ਜਾਊਗੀ, ਲੰਗਰਾਂ ਤੱਕ ਦਾ ਪ੍ਰਬੰਧ। ਬਾਕੀ ਜ਼ਿਆਦਾ ਰੌਲਾ ਉੱਪਰ ਹੈ, ਪਰ ਜਿਹੜੇ ਮੈਂ ਹੁਣ ਪਿੰਡਾਂ ਦੇ ਵਿੱਚ ਗਿਆ ਵਾਂ, ਉੱਥੇ ਠੀਕ ਨੇ ਹਾਲਾਤ, ਲੋਕ ਚੜ੍ਹਦੀ ਕਲਾ 'ਚ ਨੇ, ਪਾਠ ਕਰ ਰਹੇ ਨੇ।
ਹਾਂਜੀ।
ਤੇ ਮੈਂ ਤੇ ਸਾਰੀ ਸੰਗਤ ਨੂੰ ਇਹੋ ਹੀ ਬੇਨਤੀ ਕਰਦਾ ਭਈ ਆਪਾਂ ਸਾਰੇ ਗੁਰਬਾਣੀ ਦਾ ਪਾਠ ਕਰੀਏ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਏ, ਤਾਂ ਕਿ ਸਾਰੇ ਲੋਕ ਜਿਹੜੇ ਆ ਉਹ ਸੁੱਖ ਸ਼ਾਂਤੀ ਦੇ ਨਾਲ ਰਹਿਣ ਤੇ ਚੜ੍ਹਦੀ ਕਲਾ ਦੇ
ਸਿੰਘ
ਤੂੰ ਐਂ ਪਿੱਛੇ ਸਿੱਧੀ
ਵਿੱਚ ਰਹਿਣ।
ਸਾਹਿਬ, ਜਿਹੜੇ ਅੱਜ ਗੁਰੂ ਸਾਹਿਬ ਦੇ ਸਰੂਪ ਲਿਜਾਣ ਦੀ ਸੇਵਾ ਸ਼ੁਰੂ ਕੀਤੀ ਗਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਕਰ ਨਹੀਂ, ਫੋਨ ਛੱਡ ਦੇ ਯਾਰ।
ਦੇਖੋ, ਇਹ ਕੁਛ ਪਿੰਡ ਉਹ ਨੇ ਜਿਹੜੇ ਬਿਲਕੁਲ ਹੀ ਬਾਰਡਰ ਲਾਈਨ ਦੇ ਉੱਪਰ ਨੇ ਔਰ ਉਥੋਂ ਦੀਆਂ ਸੰਗਤਾਂ ਨੇ ਪਹੁੰਚ ਕੀਤੀ ਸੀ ਭਈ ਜੇ ਕੋਈ ਹੋਇਆ, ਪਰ ਇਹ ਬਹੁਤ ਦੋ ਤਿੰਨ ਗੁਰਦੁਆਰਾ ਸਾਹਿਬ ਹੀ ਨੇ, ਬਾਕੀ ਬਾਰਡਰ ਦੇ ਬਹੁਤੇ ਗੁਰਦੁਆਰਾ ਸਾਹਿਬ ਖੁੱਲ੍ਹੇ ਨੇ। ਇਹ ਵੀ ਗੁਰਦੁਆਰਾ ਸਾਹਿਬ ਖੁੱਲ੍ਹਾ ਆ ਔਰ ਸੰਗਤ ਵੀ ਚੜ੍ਹਦੀ ਕਲਾ 'ਚ ਆ, ਇੱਥੋਂ ਦੇ ਲੋਕ ਵੀ ਸਾਰੇ ਚੜ੍ਹਦੀ ਕਲਾ 'ਚ ਆ। ਮੈਂ ਇਹ ਸਾਰੇ ਲੋਕਾਂ ਦੇ ਲਈ, ਸੰਗਤ ਦੇ ਲਈ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖਣ। ਅਸੀਂ ਸਾਰੇ ਹੀ ਜਾਣੇ ਅਕਾਲ ਪੁਰਖ ਅੱਗੇ ਅਰਦਾਸ ਕਰੀਏ ਤਾਂ ਕਿ ਇਹ ਪੂਰੇ ਦੱਖਣ ਏਸ਼ੀਏ ਖਿੱਤੇ।